ਵੇਖੋ ਜੀ, ਨੁਕਸਾਨ ਦੀ ਗੱਲ ਕਰੀਏ, ਇੰਨੇ ਚਾਵਾਂ ਨਾਲ ਪਾਲਿਆ, ਜਿਹੜੀ ਇਹ ਪਰਾਲੀ ਆ ਪਸ਼ੂਆਂ ਦੇ ਲਾਇਕ ਵੀ ਨਹੀਂ ਹੈਗੀ, ਬੰਦਾ ਕਿੱਥੋਂ ਖਾਏਗਾ?
ਦਾ ਤੇ ਅੱਜ ਵਾਹੁਣੀ ਪੈ ਰਹੀ ਹੈ।
ਪਰਾਲੀ ਦਾ ਵੀ ਨੁਕਸਾਨ ਨਹੀਂ ਹੈਗਾ ਵੀ ਮੰਨ ਲਓ 1000 1500 ਹੀ ਬੰਦਾ ਵੇਚ ਕੇ ਤੇ ਡੀਜ਼ਲ ਹੀ ਉਹਦਾ ਪੈਦਾ ਕਰ ਲਵੇ ਕੋਈ। ਜੇ ਤੁਸੀਂ ਕਹੋ ਆਮਦਨ ਵਾਲੀ ਗੱਲ, ਤੇ 1 ਰੁਪਈਏ ਤੱਕ ਵੀ ਨਹੀਂ ਹੈਗੀ। ਤੇ ਮੰਨ ਲਓ 70 80 ਹਜ਼ਾਰ ਰੁਪਈਏ ਨੂੰ ਅੱਜ ਇੱਕ ਕਿੱਲੇ ਦੇ ਹਿਸਾਬ ਨਾਲ ਇੱਕ ਕਿਸਾਨ ਠੋਕ ਰਿਹਾ, ਉਹਦੇ ਹਿਸਾਬ ਨਾਲ ਤੁਸੀਂ ਗਿਣ ਲਓ ਜੇ 10 ਕਿੱਲੇ ਕਿੰਨੇ ਦੇ ਵਿੱਚ ਠੋਕਿਆ, ਪੈਸਾ ਕਿੱਥੋਂ ਆਏਗਾ? ਜ਼ਿਮੀਂਦਾਰ ਕੋਲ ਇੰਨਾ ਪੈਸਾ ਹੈ ਨਹੀਂ ਜਿਹੜਾ ਆਪਣੇ ਕੋਲੋਂ ਅਫੋਰਡ ਕਰਕੇ ਸਾਰਾ ਲਾ ਲਵੇ।
ਕਿੰਨਾ ਕੁ ਨੁਕਸਾਨ ਹੈ ਜੀ?
ਨੁਕਸਾਨ ਵੀ ਗਿਣ ਲਓ, ਕਿੱਲੇ ਦੇ ਹਿਸਾਬ ਨਾਲ 80,000 ਦਾ ਗਿਣ ਲਓ ਤੁਸੀਂ।
ਨੁਕਸਾਨ।
80 90।
ਸਰਕਾਰਾਂ ਕਹਿ ਰਹੀਆਂ ਨੇ ਕਿ ਮਤਲਬ ਮੁਆਵਜ਼ਾ ਦਿੱਤਾ ਜਾ ਰਿਹਾ 20,000 ਰੁਪਈਆ।
ਅਸੀਂ ਕਹਿਣ ਡਏ ਆ ਵੀ ਸਰਕਾਰ 20,000 ਜਿਹੜਾ ਵਾ ਸਾਨੂੰ ਨਾ ਦੇਵੇ, ਸਾਨੂੰ ਜੋ 70 80 ਹਜ਼ਾਰ ਸਾਡੀ ਲਾਗਤ ਉਹ ਦੇ ਦੇਵੇ, ਠੇਕਾ ਤੇ ਖਰਚਾ ਵੱਢ ਕੇ ਲੈ ਜਾਵੇ, ਭਲਾ ਬਚਦਾ ਉਹਨਾਂ ਨੂੰ? ਸਾਨੂੰ ਤਾਂ ਦੇਣਾ, ਸਾਨੂੰ ਉਹ ਵੀ 60 70 ਹਜ਼ਾਰ ਦੀ ਮਾਰ ਪਾ ਰਹੇ ਆ ਨਾ 20,000 ਦੇ ਕੇ ਵੀ। ਅਸੀਂ ਨਹੀਂ ਲੈਂਦੇ 20,000, ਵੱਢ ਕੇ ਲੈ ਜਾਣ, ਜਿੰਨੇ ਦਾ ਵੀ ਝੋਨਾ ਹੁੰਦਾ, ਪਰਾਲੀ ਹੁੰਦੀ ਲੈ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਜਿੱਦਾਂ ਉਹ ਕਹਿੰਦੇ 15 ਦਿਨਾਂ ਖਾਲੀ ਕਰ ਦੇਣੇ ਖੇਤ ਕਿਸਾਨ, ਜਿਹਦਾ ਖੇਤ ਉਹਦੀ ਰੇਤ, 20 ਦਿਨਾਂ ਰੇਤ ਚੁੱਕ ਲਵੇ, ਇਹ ਸਾਨੂੰ 10 ਦਿਨਾਂ 'ਚ ਕਰ ਦੇਣ ਖਾਲੀ, ਸਾਨੂੰ ਕੋਈ ਇਤਰਾਜ਼ ਨਹੀਂ। ਲਿਖ ਕੇ ਲੈ ਲੈਣ ਸਾਡੇ ਕੋਲ ਵੀ ਆਹ ਝੋਨਾ ਅਸੀਂ ਵੱਢ ਕੇ ਲੈ ਜਾਂਦੇ।